ਸ਼੍ਰੀ ਬਾਬਾ ਲਾਲ ਦਿਆਲ ਜੀ ਛੇ ਸੌ ਇਕਹੱਤਰਵੇਂ ਦਿਵਸ ਨੂੰ ਸਮਰਪਿਤ ਸਾਲਾਨਾ ਜੋੜ ਮੇਲੇ ਮੌਕੇ ਧਿਆਨਪੁਰ ਚ ਸੇਵਕਾਂ ਦਾ ਆਇਆ ਹੜ੍ਹ। ਇਸ ਮੌਕੇ ਹਰ ਸਾਲ ਤਰ੍ਹਾਂ ਮਹੰਤ ਸ਼੍ਰੀ ਰਾਮ ਸੁੰਦਰ ਦਾਸ ਜੀ ਤੇ ਛੋਟੇ ਮਹਾਰਾਜ ਸ਼੍ਰੀ ਗੋਪਾਲ ਦਾਸ ਜੀ ਰਹਿਨੁਮਾਈ ਹੇਠ ਮੰਦਰ ਦੇ ਮੁੱਖ ਸੇਵਾਦਾਰ ਬਾਊ ਜਗਦੀਸ਼ ਜੀ ਅਗਵਾਈ ਹੇਠ ਪਾਲਕੀ ਸਜਾਈ ਗਈ। ਪਾਲਕੀ 'ਚ ਜੁੜੀਆਂ ਸੰਗਤਾਂ ਉੱਪਰ ਸ਼ਰਧਾਲੂਆਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਬਾਬਾ ਨੰਦੀ ਜੀ ਵੱਲੋਂ ਪਾਲਕੀ ਸਜਾਉਣ ਦੀ ਮਹਾਨਤਾ ਦੱਸੀ ਗਈ। ਹਜ਼ਾਰਾਂ ਗਿਣਤੀ 'ਚ ਇਕੱਤਰ ਹੋਈਆਂ ਸੰਗਤਾਂ ਨੂੰ ਸ਼੍ਰੀ ਬਾਬਾ ਲਾਲ ਦਿਆਲ ਜੀ ਜਨਮ ਦਿਵਸ ਦੀਆਂ ਵਧਾਈਆਂ ਦਿੱਤੀਆਂ ਗਈਆਂ। ਸਹਿਯੋਗ ਕਰਨ ਤੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਬਈ ਅੱਜ ਪਾਲਕੀ ਕੱਢੀ ਗਈ ਹੈ, ਕੀ ਕਹਿਣਾ ਚਾਹੋਗੇ ਅੱਜ?
जय श्री बाबा लाल जी। बोलिए सदगुरु बाबा लाल दयाल महाराज की जय। आज जैसे दरबार की परंपरा है, हर साल की तरह इस साल भी महाराज जी के जन्म दिहाड़े के ऊपर तीनों महाराजों की पालकी निकाली जाती है, जो सोने की पालकी अब हो गई है। ये पालकियां दरबार श्री ध्यानपुर धाम से चल के पूरे नगर से होते हुए महाराज जी के पास आके विश्राम करती हैं, जहां पर जितने भी सेवक हैं सब नाच गा के खुशी के साथ महाराज जी के भजनों का गीत गुणगान करते हैं और सब कुछ करते हैं। उसके बाद यहाँ पर दो तीन घंटे व्यतीत करने के बाद पालकी साहब दोबारा दरबार के लिए चल पड़ती है। आज के इस शुभ दिहाड़े के ऊपर मैं सभी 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 ध्यानपुर वासियों का तहे दिल से धन्यवाद करता हूँ और महाराज जी की तरफ से इस जन्म दिहाड़े की सबको बहुत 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 शुभकामनाएं देता, देता हूँ। जय श्री बाबा लाल जी।
ਸੰਗਤਾਂ ਬਹੁਤ ਪਹੁੰਚੀਆਂ ਨੇ, ਪ੍ਰਸ਼ਾਸਨ ਦੇ ਪ੍ਰਬੰਧ ਕਿਵੇਂ ਦੇ ਆ ਜੀ?
हम सबसे पहले, मैंने पहले भी जब हमारी यात्रा आई थी, मैंने बोला था डी सी साहब, एस एस पी साहब, खासकर अब इस मौके पर मैं एस एस पी साहब का तहे दिल से धन्यवाद करना चाहता हूं, साथ ही एस एच ओ साहब का भी, जिन्होंने इस बार हमारे हिसाब से चौतरफा प्रबंध किया है। जितनी फोर्स इस बार हमारे पास आई है, शायद कभी नहीं आई। मैं एक बार आप खुद देखो, इतना संगत, इतनी सेवक, इतना रश, उसके बावजूद पुलिस वाले मुलाजिम कम से कम हमारे पास नब्बे से लेकर सौ के बीच में पुलिस मुलाजिम हमारे साथ है। इसलिए मैं दोबारा सबसे पहले एस एच ओ साहब, उसके बाद एस एस पी साहब का तहे दिल से धन्यवाद करता हूं कि जिन्होंने चौतरफा और पुख्ता प्रबंध किया। जय श्री बाबा लाल जी।
ਜੀ ਬਾਬੂ ਜੀ, ਅੱਜ ਦੇ ਪ੍ਰੋਗਰਾਮ ਦੇ ਸੰਬੰਧ ਵਿੱਚ ਲੰਗਰ ਲਾਈ ਗਈ।
ਅੱਜ ਦੇ ਦਿਨ ਦਿਹਾੜੇ ਤੇ ਬਾਬਾ ਲਾਲ ਜੀ ਛੇ ਸੌ ਇਕਹੱਤਰਵੇਂ ਜਨਮ ਦਿਨ ਤੇ ਬਹੁਤ ਹੀ ਵਧੀਆ ਚਾਰ ਚੁਫੇਰੇ ਲੰਗਰ ਹੀ ਲੰਗਰ ਹੀ, ਤੇ ਸੰਗਤ ਵੀ ਬਹੁਤ ਵਧੀਆ ਨਜ਼ਾਰੇ ਲੈ ਰਹੀ ਆ। ਬਾਬਾ ਲਾਲ ਜੀ ਦੇ ਜਨਮ ਦਿਨ ਤੇ ਖੁਸ਼ੀਆਂ ਮਨਾ ਰਹੀ ਆ, ਭੰਗੜੇ ਪਾ ਰਹੀ ਆ। ਬਹੁਤ ਵਧੀਆ ਅਰੇਂਜਮੈਂਟ ਜੀ, ਲੰਗਰ ਹੀ ਲੰਗਰ ਹੈ ਚਾਰ ਚੁਫੇਰੇ, ਕੋਈ ਤੰਗੀ ਨਹੀਂ ਕਿਸੇ ਨੂੰ, ਖਾਣ ਪੀਣ ਦਾ ਪੂਰਾ ਅਰੇਂਜਮੈਂਟ ਹੈ ਜੀ।
ਪਿਛਲੇ ਸਾਲ ਨਾਲੋਂ ਤੇ ਐਰਕਾ ਸਾਲ ਦੇ ਵਿੱਚ ਸੰਗਤ ਦੇ ਜੋ ਰੁਝਾਨ ਕਿਵੇਂ ਦੇਖਦੇ ਹੋ?
ਵੇਖੋ ਜੀ, ਸੰਗਤ ਤੇ ਹਰ ਵਾਰੀ ਵਧਣੀ ਵਧਣੀ ਆ। ਜਿਹੜਾ ਕੋਈ ਪਹਿਲੀ ਵਾਰੀ ਆਉਂਦਾ, ਨਾਲ ਦੂਜੀ ਵਾਰੀ ਨਾਲ ਕਿਸੇ ਨਾ ਕਿਸੇ ਨੂੰ ਲੈ ਕੇ ਆਉਂਦਾ ਜੀ। ਵੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਕਿਸੇ ਨੂੰ ਕੋਈ ਤੰਗੀ ਨਹੀਂ ਆਉਂਦੀ। ਜਿਹੜੀ ਮੰਨਤ ਮੰਗਣੀ ਆ, ਉਹ ਪੂਰੀ ਹੋਣੀ ਹੀ ਹੋਣੀ ਆ ਜੀ।
ਜਿਵੇਂ ਮੈਂ ਆਪਣਾ ਮੰਦਿਰ ਕਮੇਟੀ ਵੱਲੋਂ ਪ੍ਰਬੰਧ ਕੀਤੇ ਗਏ, ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਪ੍ਰਬੰਧ ਬਹੁਤ ਵਧੀਆ, ਪ੍ਰਸ਼ਾਸਨ ਵੱਲੋਂ ਵੀ, ਦਰਬਾਰ ਵੱਲੋਂ ਵੀ ਕੋਈ ਦਿੱਕਤ ਨਹੀਂ ਆ ਜੀ, ਸਾਰਾ ਅਰੇਂਜਮੈਂਟ ਵਧੀਆ।
ਇਲਾਕੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋ- ਇਲਾਕੇ ਦੇ ਲੋਕਾਂ ਨੂੰ ਅਪੀਲ ਇਹ ਹੈ ਜੀ ਵੀ ਵ- ਮੇਲਾ ਵਧੀਆ ਚੱਲੇ, ਕੋਈ ਮੰਨ ਲਓ ਵੀ ਹੁੱਲੜਬਾਜੀ ਨਾ ਕਰੇ। ਇਹੋ ਹੀ ਸਾਡਾ ਸਾਰਿਆਂ ਨੂੰ ਬੇਨਤੀ ਆ ਵੀ ਰਮਾਨ ਨਾਲ ਮੇਲਾ ਵੇਖੋ, ਨਜ਼ਾਰੇ ਲਓ ਬਾਬਾ ਲਾਲ ਜੀ ਦੇ ਜਨਮ ਦਿਨ ਦਿਹਾੜੇ ਤੇ।
ਜਿਹੜੀ ਅੱਜ ਦੀ ਜ- ਪਹਿਲੇ ਦਿਨਾਂ ਤੋਂ ਜਿਹੜੇ ਲੰਗਰ ਨੇ, ਕਿ ਕਿਸ ਕਿੰਨੇ ਦਿਨਾਂ ਤੋਂ ਜਿਹੜੇ ਚੱਲ ਰਹੇ ਨੇ ਸਾਰੇ?
ਭਾਜੀ, ਵੱਡੇ ਲੰਗਰ ਤੇ ਸ਼ੁਰੂ ਹੋਏ ਜੇ ਕੱਲ ਸਵੇਰ ਤੋਂ, ਨਹੀਂ ਤੇ ਪ੍ਰਭਾਤ ਫੇਰੀ ਵਿੱਚ ਦਸ ਦਿਨ ਪੂਰੇ ਲੰਗਰ ਚੱਲਦੇ ਰਹੇ ਆ ਸਵੇਰੇ ਸਵੇਰੇ।
ਅੱਜ ਜਿਹੜੀ ਸੰਗਤ ਮੇਨ ਜਿਹੜੀ ਜ਼ਿਆਦਾ ਜਿਹੜੀ ਅੱਜ?
ਸੰਗਤ ਮੈਂ ਤੁਹਾਨੂੰ ਕਹਿੰਦਾ ਬਹੁਤ ਜ਼ਿਆਦਾ, ਕੋਈ ਕੋਈ ਅੰਤ ਨਹੀਂ ਜੀ ਸੰਗਤ ਦਾ, ਸੰਗਤ ਦਾ ਬਹੁਤ ਵਧੀਆ।